ਸ਼੍ਰੀ ਅਕਾਲ ਮਿੱਤਰੋ, ਸਵਾਗਤ ਤੁਹਾਡਾ ਆਪਣੇ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਮਿੱਤਰੋ, ਅੱਜ ਆਪਾਂ ਪਹੁੰਚੇ ਹਾਂ ਬਾਈ ਧਨੌਲਾ ਪਸ਼ੂ ਮੇਲੇ ਤੇ। ਤੇ ਬਾਈ ਜਿਹੜਾ ਮੰਨ ਲਓ 30/1 ਤੋਂ 3 ਨੂੰ, ਅੱਜ ਆਪਾਂ ਹੀ ਤਰੀਕ ਹੈਗੀ ਹੈ 1/12ਵਾਂ ਮਹੀਨਾ 2024। ਬਾਈ ਬਹੁਤ ਵਧੀਆ ਮੇਲਾ ਭਰਿਆ ਹੋਇਆ, ਤੁਹਾਨੂੰ ਦਿਖਾਉਣੇ ਆ। ਤੇ ਇੱਧਰ ਬਾਈ ਮਸ਼ਹੂਰੀ ਵਾਲੇ ਪਹੁੰਚੇ ਹੋਏ ਆ, ਜਿਵੇਂ ਕੰਪਨੀ ਵਾਲੇ, ਤੇ ਦਿਖਾਉਣੇ ਆ ਬਾਈ ਅੰਦਰ ਚੱਲ ਕੇ। ਆਜੋ ਮਿੱਤਰੋ। ਆਹ ਦੇਖੋ ਵੀਰੇ, ਅੰਦਰ ਆਉਂਦੇ ਸਾਰ ਬਾਈ ਇੱਧਰ ਮਸ਼ੀਨਾਂ ਮਸ਼ਹੂਰੀ ਵਾਸਤੇ ਖੜੀਆਂ ਨੇ। ਇੱਧਰ ਆ ਜਿਵੇਂ ਪਸ਼ੂਆਂ ਦੇ ਪ੍ਰੋਡਕਟ ਹੋ ਗਏ ਵੀਰੇ। ਇੱਧਰ ਆ ਐਗਰੀ ਜ਼ੋਨ ਵਾਲਿਆਂ ਦਾ। ਆਹ ਦੇਖੋ ਵੀਰੇ, ਇੱਧਰ ਪਸ਼ੂਆਂ ਦੀਆਂ ਦਵਾਈਆਂ ਦਾ ਹੋ ਗਿਆ। ਕਰੋ ਚੈੱਕ। ਆਹ ਸੀਸ ਫੀਡ ਵਾਲਿਆਂ ਦਾ ਬਾਈ ਲੱਗਿਆ ਹੋਇਆ ਮਸ਼ਹੂਰੀ ਵਾਲਾ। ਆਹ ਸੀਮਨ ਬੈਂਕ ਵੀਰੇ, ABC। ਦੇਖੋ ਬਾਈ, ਸਾਰੀਆਂ ਕੰਪਨੀਆਂ ਵਾਲੇ ਵਧੀਆ ਵਧੀਆ ਪਹੁੰਚੇ ਹੋਏ ਆ। ਆਹ ਮੱਕੀ ਦੇ ਚਾਰ ਵਾਲੀ ਮਸ਼ੀਨ ਵਾਲੀ ਹੈਗੀ ਵੀਰੇ। ਆਹ ਆਲੂ ਪੱਟਣ ਵਾਲੇ। ਆਹ ਦੇਖੋ ਬਾਈ।
ਇਹ ਲੈ ਚੱਲਾਂਗੇ ਫਿਰ।
ਇੱਧਰ ਬਾਈ ਮਸ਼ੀਨਾਂ ਦੁੱਧ ਵਾਲੀਆਂ ਉਹਨਾਂ ਦੀ ਹੈ। ਆ ਫੇਰ ਬਾਈ ਪੰਜਾਬ ਐਗਰੀਕਲਚਰ ਵਰਕਸ ਮੋਗੇ ਮਾਣੂਕੇ ਗਿੱਲ ਵਾਲੇ। ਕਿਵੇਂ ਵੀਰੇ?
960 ਦੀ ਹੈ, 960 ਦੀ ਮਸ਼ੀਨ।
ਠੀਕ ਆ ਵੀਰੇ। ਚਾਰ ਵਾਲੀ ਆ ਇਹ?
ਹਾਂ, ਚਾਰ ਵਾਲੀ, ਚਾਰ ਛਾੜ ਲੈ ਕੇ ਜਾਂਦੀ।
ਠੀਕ ਆ ਵੀਰੇ, ਚਾਰ ਛਾੜ ਲੈ ਕੇ ਜਾਂਦੀ ਆ ਵੀਰੇ ਇਹ ਮਸ਼ੀਨ।
ਸਾਡੇ ਤਾਂ ਬਿਜਲੀ ਵਾਲੀ ਆ।
ਦੇਖੋ ਬਾਈ, ਇਹ ਸਾਰੇ ਪ੍ਰੋਡਕਟ ਵਾਲੇ ਪਹੁੰਚੇ ਹੋਏ ਆ ਬਾਈ ਇੱਥੇ ਆਪਦੀ ਮਸ਼ਹੂਰੀ ਕਰਨ ਨੂੰ।
ਪਾਣੀ ਵਰਗਾ ਜਿਹਾ।
ਇੱਧਰ ਮਸ਼ੀਨਰੀ ਵਾਲੇ ਜਸਵੰਤ ਐਗਰੀਕਲਚਰ ਵਾਲੇ ਵੀ ਆ ਵੀਰੇ। Rotavator, super seeder, computer ਖਰਾਬ ਕਰ ਰਿਹਾ।
ਆ ਵੀ ਬਾਈ ਪ੍ਰੋਡਕਟ ਆ ਮੱਝਾਂ ਦੇ। ਆ ਵੀਰੇ ਕਾਰਗਿਲ ਫੀਡ ਵਾਲਿਆਂ ਦਾ 4000, 8000, 4000 ਮੱਝਾਂ ਵਾਲੀ, 8000 ਬਾਈ ਗਾਵਾਂ ਵਾਲੀ ਫੀਡ ਆ। ਡੇਅਰੀ ਪ੍ਰੋਡਕਟ
ਬਸ ਆਉਣਾ ਜੀ, ਬਸ।
ਆ। ਸੁਪਰ ਕਾਫ ਬਾਈ 0 ਤੋਂ 3 ਮਹੀਨੇ ਵਾਲੇ ਬੱਚੇ ਵਾਸਤੇ ਬਹੁਤ ਵਧੀਆ ਸਿਸਟਮ ਆ ਵੀਰੇ। ਆ ਤਾਰਾ ਫੀਡ ਵਾਲੇ ਆ ਗਏ ਵੀਰੇ। ਇੱਧਰ ਆ ਟਰੈਕਟਰ ਫਾਰਮ ਟਰੈਕ ਵਾਲਿਆਂ ਦੀ, ਇੱਧਰ ਟੈਂਟ ਲਾਇਆ ਹੋਇਆ। ਆ ਦੇਖੋ ਬਾਈ, ਆ ਐਗਰੀਮੈਨ ਵੀਰ ਬੇਕ ਵਾਲਿਆਂ ਦਾ ਬਾਈ। ਆ ਵੀ ਬਾਈ ਟੀਕਾ ਵਾਲਿਆਂ ਦੀ ਆ, ਸੀਮਨ ਬੈਂਕ। ਆਹ ਦੇਖੋ ਵੀਰੇ, ਇੱਧਰ ਬਾਈ ਖਾਣ ਪੀਣ ਵਾਲੇ ਸਮਾਨ ਦੀਆਂ ਸਟਾਲਾਂ ਲੱਗੀਆਂ ਹੋਈਆਂ ਨੇ। ਇੱਧਰ ਪਕੌੜੇ ਪਕੂੜੇ ਆ ਗਏ ਵੀਰੇ, ਆ ਮੁਰੱਬਾ, ਅਚਾਰ ਚੂਰ ਵਗੈਰਾ। ਸਿੰਘ ਬੀ ਫਾਰਮ ਜੀ। ਆ ਸ਼ਹਿਦ ਆ ਵੀਰੇ। ਆ ਗੁੜ ਵੀਰੇ ਵਧੀਆ ਪਿਓਰ ਘਰ ਦਾ ਬਈ ਗੁੜ ਤਿਆਰ ਕੀਤਾ ਹੋਇਆ। ਆ ਪੀਨਟ ਬਟਰ ਬਾਈ ਆ ਗਿਆ। ਇੱਧਰ ਅਚਾਰ ਆ ਬਾਈ ਮੁਰਗੇ ਦਾ, ਨਾਲ ਗੁੜ ਆ ਦੇਸੀ।
ਇਹ ਚੌਪਰ ਜਾ ਕਿੰਨੇ ਦਾ ਪੁੱਛੀ?
ਇੱਧਰ ਬਾਈ ਇੱਧਰ ਵਾਲੇ ਆ, ਇੱਧਰ ਵਾਲਿਆਂ ਦੀ ਇੱਧਰ ਮਸ਼ਹੂਰੀ ਕਰਦੇ ਆ ਬਾਈ। ਆ ਇੱਧਰ ਬਾਈ ਭਾਂਡੇ ਭੁੰਡੇ।
ਸਾਨੂੰ ਪੱਕਾ ਪਤਾ ਸੀ, ਜਾ ਕੇ ਦੇਖ ਲਾਂਗੇ।
ਆ ਬਾਈ ਘਲਾੜੇ ਦਾ ਗੁੜ ਵਧੀਆ, ਨਾਲ ਸ਼ੱਕਰ।
ਵੀ ਬਹੁਤ ਵਧੀਆ ਸਿਸਟਮ ਹੈ ਇੱਥੇ ਖਾਣ ਪੀਣ ਦਾ ਵੀ। ਇੱਧਰ ਵਧੀਆ ਸਟਾਲਾਂ ਲੱਗੀਆਂ ਹੋਈਆਂ ਨੇ। ਸਾਰੀ ਚੀਜ਼ ਬਾਈ ਇੱਥੇ ਪਿਓਰ ਮਿਲਦੀ ਹੈਗੀ, ਪਿਓਰ। ਆਪਦੀ ਬਾਈ ਮਸ਼ਹੂਰੀ ਕਰਦੇ ਤੇ ਪੋਸਟਰ ਲਾ ਕੇ। ਤੇ ਪਹੁੰਚੋ ਬਾਈ ਸਾਰੇ। ਆ ਬਾਈ ਇੱਧਰ ਖੀਰੀਆਂ ਝੋਟੀਆਂ ਦੇ ਮੁਕਾਬਲੇ ਚੱਲ ਰਹੇ ਆ ਵੀਰੇ। ਬਹੁਤ ਜਾਨਵਰ ਪਹੁੰਚੇ ਆ ਵੀਰੇ ਸ਼ੋਅ ਵਾਲੇ ਵੀ। ਦੇਖੋ ਵੀਰੇ, ਦਿਖਾਉਣੇ ਆ ਬਾਈ ਤੁਹਾਨੂੰ ਕਿਹੜਾ ਨੰਬਰ ਤੇ ਆਉਂਦਾ। ਦੇਖੋ, ਆ ਦੇਖੋ ਬਾਈ, ਆ ਝੋਟੀਆਂ ਸਾਰੀਆਂ ਖੀਰੀਆਂ ਹੀ ਆ ਵੀਰੇ ਜਿਹੜੀਆਂ ਮੇਲੇ 'ਚ ਪਹੁੰਚੀਆਂ।
ਉਹ ਇਹ ਚੀਜ਼ ਬੜੀ ਧਿਆਨ ਹੀ ਨਹੀਂ ਸੀ ਲੋਕਾਂ ਦਾ, ਫਰਕ ਹੈਗਾ ਸੀ ਗੱਲ ਦਾ, ਗੌਰ ਨਹੀਂ ਕੀਤੀ।
ਦੇਖੋ ਵੀਰੇ, ਇੱਧਰ ਕੱਢੀ ਜਾਂਦੇ ਆ ਵੀਰੇ ਆਹ ਜਿਹੜੇ ਮੰਨ ਲਾ ਪੋਜੀਸ਼ਨ ਵਾਲੀਆਂ ਨੇ ਝੋਟੀਆਂ ਖੀਰੀਆਂ ਜਾਂ।
ਉਹ ਬਾਈ ਦੀ ਕੋਟ ਵਾਲੀ ਦੀ ਕਾਲੇ ਦੀ ਪਹਿਲਾ ਨੰਬਰ।
ਤੇ ਇੱਧਰ ਕੱਢੀ ਜਾਂਦੇ ਆ ਸਾਰੀ ਬਾਈ, ਉੱਧਰ ਚੈਕਿੰਗ ਕਰੀ ਜਾਂਦੇ ਆ ਸਾਰੇ ਝੋਟੀਆਂ ਦੀ।
25,000 ਦੀ ਦਿੱਤੀ ਬਾਈ ਝਾਕ ਨਹੀਂ ਕਰੇ ਵੀ ਟਾਈਮ ਪਾਸ
ਇੱਧਰ ਨੰਬਰ ਲਾਉਣਗੇ ਆ ਸਾਰਿਆਂ ਦੇ ਨੰਬਰ ਕੱਢਤੇ ਪਹਿਲੇ, ਦੂਜੀ, ਤੀਜੀ। ਤੇ ਦਿਖਾਉਣੇ ਆ ਬਾਈ ਤੁਹਾਨੂੰ ਜਦੋਂ ਫੁੱਲ ਲੱਗਣਗੇ ਦਿਖਾਵਾਂਗੇ ਵੀਰੇ।
ਪਹਿਲੇ ਜਾਊ।
ਮੇਰੀ ਆ ਗਈ ਓਏ।
ਲਿਸਟ ਬਣਾ ਬਣਾ।
ਜਾਨੀ ਦੀ ਦਾ ਵੀ ਤਾਂ।
ਲਓ ਜੀ, ਜਿਹੜੀ ਪਹਿਲੀ ਝੋਟੀ ਆ ਉਹਦਾ ਟੋਕਨ ਨੰਬਰ ਹੈ ਜੀ 1127, ਵੀਰਪਾਲ ਸਿੰਘ ਸਨ ਆਫ ਮੰਗਾ ਸਿੰਘ, ਰਾਮਗੜ੍ਹ, ਲੁਧਿਆਣਾ ਜੀ।
ਉੱਧਰ ਆ ਉਹਦਾ ਪਰਲੇ ਪਾਸੇ।
ਮਾਰੋ ਜ਼ੋਰਦਾਰ ਤਾੜੀਆਂ ਬਾਈ। ਬਹੁਤ ਮਿਹਨਤ ਲੱਗਦੀ ਹੈ ਇੱਕ ਪਸ਼ੂ ਪਾਲਕ ਦੀ, ਬੜਾ ਜ਼ੋਰ ਲੱਗਦਾ ਇਸ ਚੀਜ਼ ਤੇ।
ਉੱਧਰ ਦੂਜੇ ਪਾਸੇ ਆ, ਇੱਧਰ ਦਾ ਲੱਗੂਗਾ।
ਸੋ ਬਹੁਤ।
ਆ ਕੱਟੀ ਵਾਲੀ ਮੇਰੇ ਵੱਲ ਵਧੀਆ।
ਰਿੰਗ ਨੰਬਰ 2 ਦੇ ਵਿੱਚ ਜਿਹੜੇ ਟੇਬਲ ਦੇ ਨੇੜੇ ਵੀਰ ਦਾ ਨਾਮ ਆ ਜੀ। ਦੂਜਾ ਨੰਬਰ ਹੈਗਾ ਜੀ 915। ਇਹਨਾਂ ਨੂੰ ਇੱਕ ਪਾਸੇ ਕਰ ਲਓ, ਬਾਕੀ ਜਿਨ੍ਹਾਂ ਦੇ ਨਾਮ ਬੋਲਾਂਗੇ ਉਹੀ ਰਹਿਣ, ਦੂਜੇ ਬਾਹਰ ਚਲੇ ਜਾਣ। ਤੀਜਾ ਨੰਬਰ ਹੈ 979, ਚੌਥਾ ਨੰਬਰ ਹੈ 1003, ਪੰਜਵਾਂ ਨੰਬਰ 1172, ਛੇਵਾਂ ਨੰਬਰ 1177, ਸੱਤਵਾਂ ਨੰਬਰ 985, ਅੱਠਵਾਂ ਨੰਬਰ 1123, ਨੌਵਾਂ ਨੰਬਰ 1176, 10ਵਾਂ ਨੰਬਰ 232। ਇਹ ਲਾਈਨ ਅਪ ਕਰ ਲੈਣ ਜੀ। ਤੇ ਬਾਕੀ ਜੋ ਵਾਧੂ ਪਸ਼ੂ ਆ ਜਿਹੜੇ ਵੀਰਾਂ ਸਾਈਡ ਤੇ ਬਾਹਰ ਹੀ ਲੈ ਲਓ। ਇਹ ਜਿਹੜੇ ਨੰਬਰ ਬੋਲੇ ਆ, ਇਹ ਇੱਕ ਦੋ ਤਿੰਨ ਲਾਈਨ ਅਪ ਕਰ ਲਓ। ਅਸੀਂ ਫੁੱਲ ਮੰਨਣੇ ਆ ਤੇ ਨਾਲ ਹੀ ਸਰਟੀਫਿਕੇਟ ਭਰ ਕੇ ਦੇਣੇ ਆ, ਜਾਣ ਨਾ ਵੀਰ ਆਪਣਾ ਐਡਰੈਸ ਵਗੈਰਾ। ਹਾਂ, ਇੱਕ ਨੰਬਰ ਤੇ ਬੋਲਦੇ ਜੀ, ਸਰਟੀਫਿਕੇਟ ਤੁਸੀਂ ਲੈ ਕੇ ਜਾਣੇ ਆ। ਜਿਹੜੇ ਵੀਰ ਪੋਜੀਸ਼ਨ ਪ੍ਰਾਪਤ ਕੀਤੀਆਂ ਜਿਹੜੇ ਵੀਰਾਂ ਨੇ ਡੰਗਰਾਂ ਨੇ, ਮੈਂ ਦੁਬਾਰੇ ਫੇਰ ਬੋਲਣ ਲੱਗਿਆ, ਧਿਆਨ ਦਿਓ ਜੀ, ਬਾਕੀ ਸਾਈਡ ਤੇ ਹੋ ਜਾਓ ਵੀਰ। 1237 ਨੰਬਰ ਅਸੀਂ ਬੋਲਣ ਲੱਗਾ, ਪਹਿਲਾ ਨੰਬਰ ਹੈ ਜੀ 1237 ਨੰਬਰ। ਇਹਦੇ ਵੱਲੋਂ ਵੀ ਫੁੱਲ ਡਾਕਟਰ ਸਾਹਿਬ ਬਿੰਦਰ ਜੀ। ਦੂਜਾ ਨੰਬਰ ਹੈ ਜੀ 915, ਟੋਕਨ ਦਿਖਾਓ ਜੀ ਗੋਰੇ। 915 ਤੇ ਦੂਜਾ ਨੰਬਰ ਹੈ ਜੀ। ਤੀਜਾ ਨੰਬਰ ਟੋਕਨ ਦਿਖਾਓ ਜੀ, ਤੀਜਾ ਨੰਬਰ ਹੈ 979। 979 ਨੰਬਰ ਕੇ ਟੋਕਨ ਨੰਬਰ ਕਿੰਨਾ ਆਪਣਾ? ਆਹ ਟੋਕਨ 979 ਨੰਬਰ ਤੀਜਾ ਨੰਬਰ ਹੈ ਜੀ। ਚੌਥਾ।
ਆ ਬਾਈ ਪਹਿਲੇ ਨੰਬਰ ਤੇ ਆਈ ਆ ਝੋਟੀ। ਆ ਦੇਖੋ ਬਾਈ, ਆ ਝੋਟਾ ਪਹੁੰਚਿਆ ਇੱਥੇ। ਆ ਇੱਧਰ ਝੋਟੀਆਂ ਖੜੀਆਂ ਬਾਈ।
ਆ ਬਾਈ ਝੋਟਾ ਖੜਾ। ਆ ਬਾਈ ਝੋਟੀ ਖੜੀ ਆ ਇੱਕ। ਇੱਧਰ ਬਾਈ ਸਿੱਧੂ ਡੇਅਰੀ ਫਾਰਮ ਵਾਲਿਆਂ ਦਾ ਫਤਿਹ ਬੁੱਲ। ਬਾਈ ਬਹੁਤ ਬਹੁਤ ਚੰਗੇ ਨਾਮੀ ਸਾਹਣ ਪਹੁੰਚੇ ਹੈਗੇ ਧਨੌਲਾ ਮੇਲੇ ਤੇ। ਇੱਧਰ ਅਜੂਬਾ ਨੀਲੀ ਰਾਵੀ ਦਾ ਉਹਨਾਂ ਦਾ ਬੋਰਡ ਲੱਗਿਆ ਹੋਇਆ। ਲਾਭ ਡੇਅਰੀ ਫਾਰਮ। ਇੱਧਰ ਬਾਈ ਬੁੱਲ ਖੜਾ ਇੱਕ।
22 ਨੂੰ ਕੱਟੇ ਦੇ
21 ਦਾ ਮੈਂ ਮਾਸਟਰ ਵਾਲੀ ਕਰਕੇ ਆਇਆ ਸੀਗਾ ਤੇ ਆ ਲਾਡੀ ਵਾਲੀ ਜਿਹੜੀ ਅੱਜ ਫਸਟ ਆਈ ਆ, ਤੇ 21 ਤਰੀਕ ਨੂੰ ਮੈਂ ਇਹ ਕਰ।
ਆਹ ਦੇਖੋ ਬਾਈ ਇੱਧਰ ਬਹੁਤ ਚੰਗੇ ਚੰਗੇ ਜਾਨਵਰ ਖੜੇ ਆ।
ਇੱਧਰ ਬਾਈ ਵੀਡੀਓ ਬਣਾਈ ਜਾਂਦੇ ਆ ਵੀਰ ਸਿਦਕ ਡੇਅਰੀ ਫਾਰਮ ਵਾਲੇ।
ਨਹੀਂ ਬਈ, ਲੱਕਿਆਂ ਨੂੰ ਆ ਬਈ, ਥੋੜੀ ਡਾਰੀ ਭਰਦੇ ਆ। ਅੱਛਾ, ਬਾਹਲੀ ਲੰਮੇ ਨਹੀਂ।
ਆ ਬਾਈ ਬਿੱਲੀ ਹੋਣੇ ਆ, ਕਬੂਤਰ ਆ, ਮੁਰਗੇ।
ਸੌਣ ਲੱਗਾ ਸੀ ਸਹੀ ਬੜੇ 5 ਮਿੰਟ ਹੋਰ ਲੇਟ ਹੋ ਜਾਂਦੇ ਨਾ।
ਆ ਦੇਖੋ ਬਾਈ, ਇੱਧਰ ਦੋ ਬੁੱਲ ਖੜੇ ਹੈਗੇ ਸਿੱਧੂ ਡੇਅਰੀ ਫਾਰਮ ਦੇ ਦੋਨੇ ਬੁੱਲ। ਦੇਖੋ ਬਾਈ, ਇਹ ਪੂਰਾ ਆ ਮੋਹਰਾ ਜਿਹਾ। ਇਹਦਾ ਨਾਂ ਬਾਗੀ ਆ ਵੀਰੇ, ਬਾਗੀ ਬੁੱਲ ਆ। ਇਹਦਾ ਨਾਂ ਤਾਜ ਆ। ਦੇਖੋ ਬਈ, ਆ ਬੁੱਲ ਕਿੱਡਾ ਆ, ਗੋਲੂ ਟੂ ਬੁੱਲ ਆ ਬਾਈ।
ਅੱਛਾ ਜੀ, ਹਜੇ ਮੇਰਾ ਮੂਡ ਨਹੀਂ।
ਆ ਨਵਾਬ ਬੁੱਲ ਆ ਵੀਰੇ।
ਪੰਜ ਨਾਲ ਹੀ ਦਿੱਤੀ ਸੀ ਉਹਨਾਂ ਨੇ, ਪੰਜ ਨਾਲ ਹੀ।
ਦੇਖੋ ਬਾਈ, ਨੀਲੀ ਰਾਵੀ ਦੇ ਜਾਨਵਰ। ਆ ਬਾਈ ਖੀਰੀਆਂ ਚ ਆਈ ਆ ਬਾਈ ਤੀਜੇ ਨੰਬਰ ਤੇ। ਇੱਕ ਆਹ ਝੋਟੀ ਬਾਈ। ਸਮੁੰਦਰ ਬੁੱਲ ਆ ਬਾਈ ਨੀਲੀ ਰਾਵੀ ਦਾ। ਇੱਧਰ ਬਾਈ ਰਿੰਗ ਚੱਲ ਰਿਹਾ ਮੋਹਰਾ ਕੱਟਿਆਂ ਦਾ।
ਆਹ ਦੇਖੋ ਵੀਰੇ।
ਉੱਠ ਪੁੱਤ, ਉੱਠ ਸੋਹਣਿਆ।
ਦੇਖੋ ਬਾਈ, ਆ ਪੂਰਾ ਝੋਟਾ ਬਹੁਤ ਸੋਹਣਾ ਆ ਪਿਆ ਹੋਇਆ ਬਾਈ ਪੂਰੇ ਦਾ ਨੀਲੀ ਰਾਵੀ ਚ, ਬਾਬਰ 2 ਬਾਈ।
ਹੁਣ ਇੱਕ ਚੱਕ ਕੇ ਘੋੜੇ ਤਰ੍ਹਾਂ ਰੈਸਟ ਵੀ ਚਾਹੀਦੀ। ਸਰਵੇਂ ਕਿਹੜਾ ਆਪਾਂ ਰੱਸੀ ਨਾਲ ਬੰਨੇ। ਇਹ ਬੈਠਾ ਉੱਠਿਆ ਹੁਣ ਇਸ ਪਾਸੇ ਬੈਠਾ ਸੀ ਨਾ, ਇੱਧਰ ਕੋਈ ਦੱਬਿਆ ਦੁੱਬਿਆ ਹੋਣਾ ਕੋਈ ਸਿਸਟਮ ਹੈ ਬਿਲਕੁਲ।
ਆਹ ਦੇਖੋ ਬਾਈ ਇੱਧਰ।
ਉਹ ਤਿਆਰ ਹੋ ਕਰਕੇ ਉਹਨਾਂ ਨੂੰ ਰਿੰਗ ਦੇ ਨੇੜੇ ਲੈ ਕੇ ਆਓ ਤਾਂ ਕਿ ਆਪਾਂ ਉਹਨਾਂ ਦਾ ਛੇਤੀ ਛੇਤੀ ਕੰਪੀਟੀਸ਼ਨ ਸ਼ੁਰੂ ਕਰਾ ਸਕੀਏ।
ਖੀਰੇ ਕੱਟਿਆਂ ਦਾ ਰਿੰਗ ਆ ਬਾਈ। ਆਹ ਦੇਖੋ ਬਾਈ ਖੀਰੇ ਕੱਟੇ, ਬਹੁਤ ਚੰਗੇ ਚੰਗੇ ਬਾਈ ਕੱਟੇ ਪਹੁੰਚੇ ਆ।
ਤੇ ਵਾਧੂ ਬੰਦੇ ਆ ਵੀਰੇ ਜਿਹੜੇ ਰਿੰਗ ਤੋਂ ਬਾਹਰ ਹੋ ਜਾਓ ਮੇਰਾ ਭਰਾ ਬਣ ਕੇ। ਜਿੰਨੇ ਵੀ ਵਾਧੂ ਬੰਦੇ ਆ, ਇੱਕ ਜਾਨਵਰ ਨਾਲ ਸਿਰਫ ਦੋ ਬੰਦੇ ਚਾਹੀਦੇ, ਤੀਜਾ ਬੰਦਾ ਨਹੀਂ ਚਾਹੀਦਾ ਵੀਰੇ, ਉਹ ਬਾਹਰ ਹੋ ਮੇਰਾ ਵੀਰ ਬਣ ਕੇ। ਤੇ ਜਿਹੜੇ ਵੀ।
ਬਾਈ ਆਹ ਝੋਟੀ ਆ ਗਈ ਖੀਰੀਆਂ 'ਚ ਬਾਈ, ਇਹਨੇ ਪਹਿਲਾ ਨੰਬਰ ਪ੍ਰਾਪਤ ਕੀਤਾ ਹੈਗਾ ਧਨੌਲਾ BFA ਮੇਲੇ ਤੇ। ਬਹੁਤ ਚੰਗੀ ਬਾਈ। ਦੇਖੋ ਵੀਰੇ, ਖੀਰੀਆਂ 'ਚ ਜਿੱਤੀ ਆ ਬਾਈ, ਇਹ ਪਹਿਲੇ ਨੰਬਰ ਤੇ ਆਈ ਆ। ਇੱਧਰ ਬਾਈ ਆ ਨੀਲੀ ਰਾਵੀ ਦਾ ਝੋਟਾ ਗਾ, ਦੇਖੋ ਬਾਈ ਬਹੁਤ ਚੰਗਾ। ਕੀ ਨਾਂ ਬਾਈ ਆ ਝੋਟੇ ਦਾ?
ਕੈਪਟਨ।
ਕੈਪਟਨ,
ਹਾਂ।
ਠੀਕ ਆ, ਕੈਪਟਨ ਬੋਲਾ ਬਾਈ। ਆਦੇ ਬੈਨਰ ਲੱਗਿਆ ਹੋਇਆ। ਬਹੁਤ ਚੰਗਾ ਝੋਟਾ ਬਾਈ। ਇੱਧਰ ਝੋਟੀਆਂ ਖੜੀਆਂ ਬਾਈ।
ਦੇਖੋ ਵੀਰੇ, ਨੀਲੀ ਰਾਵੀ ਦੀਆਂ ਝੋਟੀਆਂ ਖੜੀਆਂ। ਆਹ ਦੇਖੋ ਬਾਈ, ਐਡਮ ਬੁੱਲ। ਆਹ ਝੋਟੀ, ਇੱਕ ਆਹ ਕੱਟਾ ਬਾਈ ਖੜਾ ਇੱਥੇ। ਝੋਟਾ ਬਹੁਤ ਚੰਗਾ ਪਹੁੰਚਿਆ ਇੱਥੇ।
ਕਿ ਆ ਸੀ ਝੋਟਾ ਚੌਗਾ।
ਪੱਪੂ ਸਿੰਘ।
ਹਾਂ, ਇਹ ਪਾਇਆ। ਇਹਦਾ ਪੂਰਾ ਖੁਸ਼ੀ। ਹਾਂ, ਹੁਣ ਮਿਲੇ ਹੀ ਗਿਆ ਉਧਰ।
ਸੀਮਨ ਬਾਈ ਸਾਰੇ ਝੋਟਿਆਂ ਦੇ ਜਿਹੜੇ ਇੱਥੇ ਪਹੁੰਚੇ ਅਵੇਲੇਬਲ ਆ ਇਹਨਾਂ ਦੇ, ਆਪਾਂ ਇੱਥੋਂ ਲੈ ਸਕਦੇ ਹਾਂ ਇਹਨਾਂ ਬਾਈਆਂ ਤੋਂ।
ਇੰਨੀਆਂ ਚੀਜ਼ਾਂ ਤੇ ਕੰਜੂਸੀ ਨਹੀਂ ਚਾਹੀਦੀ ਹੁੰਦੀ। ਕੋਈ ਨਹੀਂ ਕਹਾਂਗੇ।
ਦੇਖੋ ਵੀਰੇ। ਆਹ ਬੁੱਲ ਖੜਾ ਬਾਈ ਇੱਥੇ।
ਵੀ ਤੇਰੇ ਰਾਫਲ ਮਾਰਨਾ।
ਫੜ ਕੇ ਪੁੱਛ ਲੈਣਾ।
ਸ੍ਰੀ ਗੱਲ ਬੁਲਾ ਦੀ, ਦੋਨੇ ਹੱਥ ਮੂਹਰੇ ਕਰ ਲਾ।
ਸਟਾਰ 2 ਬਾਈ। ਆ ਬਾਈ ਸਟਾਰ ਬੁੱਲ ਖੜਾ, ਇਹਦੇ ਬੱਚੇ ਆ ਦੇਖੋ ਵੀਰੇ।
ਜੇ ਕਿਸੇ ਭਰਾ ਨੇ ਇਹਦਾ ਸੀਮਨ ਲੈਣਾ ਹੋਇਆ ਤਾਂ ਤੁਸੀਂ ਬਾਈ ਨਾਲ ਜਿਹੜਾ ਸੰਪਰਕ ਕਰ ਸਕਦੇ ਹੋ। ਤੇ ਅੱਜ ਬਾਈ ਜਿਹੜਾ ਲੈ ਕੇ ਪਹੁੰਚਿਆ ਧਨੌਲੇ ਪਸ਼ੂ।
ਇੱਧਰ ਬਾਈ ਵੀਡੀਓ ਬਣਾਈ ਜਾਂਦੇ ਆ।
1, 2, 3 ਤਰੀਕ ਤੱਕ, 3 ਤਰੀਕ ਤੱਕ ਜਿਹੜਾ ਚੱਲੂਗਾ। ਬਾਕੀ ਅੱਜ ਬਾਈ ਨਾਲ ਕਰਦੇ ਗੱਲਬਾਤ। ਆਈ ਬਾਈ, ਸਤਿ ਸ੍ਰੀ ਅਕਾਲ।
ਆ ਬਾਈ, ਆ ਝੋਟੀਆਂ ਬਾਈ ਜਿੱਤੀਆਂ ਨੇ ਜਿਹੜੀਆਂ ਪਹਿਲੀਆਂ 10 ਕੱਢੀਆਂ ਨੇ।
ਜਿਹੜੇ ਪੈਰਾਮੀਟਰ ਦੇ ਵਿੱਚ ਮੀਟਰ ਜਮਾ ਫਿੱਟ ਰਹੇ ਦੇਖਣਾ, ਉਸ ਨੂੰ ਪਹਿਲਾ ਸਥਾਨ ਮਿਲਦਾ। ਸੋ ਜਿਨ੍ਹਾਂ ਨੇ ਪਸ਼ੂ ਜਿੱਤੇ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਜਿਹੜੇ ਇੱਥੇ ਜਾਨਵਰ ਐਂਟਰ ਵੀ ਕੀਤੇ, ਉਹਨਾਂ ਨੂੰ ਬਹੁਤ ਬਹੁਤ ਵਧਾਈਆਂ।
ਹਾਂਜੀ ਬਾਈ ਜੀ, ਦੋ ਦੰਦ ਮੋਹਰਾ ਨਸਲ ਦੀਆਂ ਝੋਟੀਆਂ ਲੈ ਕੇ ਰਿੰਗ ਨੰਬਰ 1 ਦੇ ਵਿੱਚ ਪਹੁੰਚੋ। ਦੋ ਦੰਦ ਮੋਹਰਾ ਨਸਲ ਦੀਆਂ ਝੋਟੀਆਂ ਲੈ ਕੇ ਰਿੰਗ ਨੰਬਰ 1 ਦੇ ਵਿੱਚ ਪਹੁੰਚੋ, ਤਾਂ ਕਿ ਆਪਾਂ ਮੁਕਾਬਲਾ ਜਲਦੀ ਸ਼ੁਰੂ ਕਰ ਸਕੀਏ ਤੇ ਜਲਦੀ ਸਮਾਪਤ ਹੋ ਸਕੇ।
ਮਿਲਕ ਬਿਊਟੀ ਵਾਲੀਆਂ ਝੋਟੀਆਂ ਦੁੱਧ ਤੋਂ ਖਾਲੀ ਕੀਤੀਆਂ ਜਾਣਗੀਆਂ।
ਕਿੰਨਾ ਦੁੱਧ ਦਿੰਦੇ ਹੁਣ ਇਹ ਬਾਈ?
ਜਿਹੜੀਆਂ ਝੋਟੀਆਂ ਨੇ ਮਿਲਕ ਬਿਊਟੀ ਦਾ ਮੁਕਾਬਲਾ ਮਾਰਨਾ, ਉਹਨਾਂ ਨੂੰ ਖਾਲੀ ਕੀਤਾ ਜਾਊਗਾ ਰਿੰਗ ਦੇ ਵਿੱਚ ਮੇਲੇ ਦਾ
21 ਕਿਲੋ 700 ਗ੍ਰਾਮ ਦੁੱਧ ਕੱਢਿਆ ਨੇ। ਠੰਡੀ ਸੀਲਾ।
ਮਿਲਕ ਬਿਊਟੀ ਦੇ ਵਿੱਚ ਵੀ ਚੜਿਆ ਕੇ ਪੰਜਵੇਂ ਨੰਬਰ ਦੀ ਆਈ ਸੀ।
ਵਿੱਚ।
ਵਾਹ ਜੀ ਵਾਹ। ਪੂਰੇ ਮੇਲੇ ਤੇ ਆ ਕੇ ਵਧੀਆ ਲੱਗਿਆ ਬਾਈ? ਚੰਗਾ, ਬਹੁਤ ਬਹੁਤ ਧੰਨਵਾਦ ਬਾਈ ਪਹੁੰਚਣ ਲਈ।
ਹੁਣ ਤਾਂ ਜਿਹੜਾ ਮਰਜ਼ੀ ਹੋ ਜਰੋ, ਨਾਮ ਹੀ ਚੱਕ ਗਈ।
ਇਹ ਨਾਮ ਦਾ ਨਾਮ ਹੀ ਹੈ ਜੀ ਜਿਹੜਾ ਵਿੱਚ ਦੇ।
ਅਨਨੋਨ ਆ, ਖਰੀਦੀ ਆਪਾਂ ਤਾਂ।
ਅੱਛਾ, ਖਰੀਦੀ ਤੀ ਜੀ ਇਹ ਹਰਿਆਣੇ ਚੋਂ ਜੀ?
ਨਾ, ਪੰਜਾਬ ਚੋਂ।
ਪੰਜਾਬ ਚੋਂ ਹੀ। ਕਿੰਨੇ ਦੁੱਧ ਦੀ ਮਾਲਕ ਨੇ ਜੀ ਇਹ?
18 ਕਿਲੋ ਪਹਿਲਾਂ ਨੇ ਕੱਢਿਆ।
18 ਕਿਲੋ ਨੇ ਪਹਿਲਾਂ ਨੇ ਕੱਢਿਆ। ਤੇ ਕਿੰਨਾ ਲੰਬਾ ਚਿਰ ਦੁੱਧ ਦਿੰਦੀ ਆ? ਵਧੀਆ। ਯਾਨੀ ਸੀਮਨ ਬਾਰੇ ਪਤਾ ਨਹੀਂ।
ਵਧੀਆ ਲੰਮਾ ਚਿਰ। ਨਾ, ਸੀਮਨ ਬਾਰੇ ਕੋਈ ਨਹੀਂ ਪਤਾ।
ਤੇ ਉਰੇ ਮੇਲੇ ਤੇ ਆ ਕੇ ਕਿਵੇਂ ਲੱਗਿਆ ਬਾਈ?
ਬਹੁਤ ਵਧੀਆ ਲੱਗਿਆ।
ਬਹੁਤ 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 ਧੰਨਵਾਦ ਪਹੁੰਚਣ ਲਈ ਬਾਈ।
ਦੁੱਧ ਕਿੰਨਾ ਕੱਢੀ ਦੀ ਆ?
ਪਹਿਲਾਂ ਨੇ 18 ਕਿਲੋ ਕੱਢਿਆ, ਹੁਣ ਮਹੀਨਾ ਬਾਕੀ ਹੈ।
ਸੰਤੁਸ਼ਟ ਹੋ ਤੁਸੀਂ ਪੂਰਾ?
ਜਮਾ ਸੰਤੁਸ਼ਟ ਹਾਂ ਇਸ ਤਾਂ।
ਹਾਂ, ਦੋ ਨੰਬਰਾਂ 'ਚ ਬਾਈ ਕੀ ਬਾਈ
ਇੰਨੀਆਂ ਮੱਝਾਂ
ਹਾਂਜੀ, ਕਿਹੜੇ ਬੁੱਲ ਦੀ ਝੋਟੀ ਹੈ ਜੀ ਇਹ?
ਜਸਵੀਰ ਸਿੰਘ।
ਅਰਜਨ ਕੁੰਗੜ ਦੀ।
ਹਾਂਜੀ ਹਾਂ।
ਤੇ ਕਿਵੇਂ ਸੂਏ ਹੁਣ ਇਹ ਜੀ?
ਹੁਣ ਇਹ ਚਾਰ ਦੰਦ ਆ ਜੀ, ਦੂਜੇ ਸੂਏ ਸੂਣਾ ਜੀ।
ਅੱਛਾ, ਚਾਰ ਦੰਦ ਦੀ ਹੈ ਜੀ, ਦੂਜੇ ਸੂਏ ਸੂਣਾ। ਪਹਿਲਾਂ ਨੇ ਕਿੰਨਾ ਦੁੱਧ ਕੱਢਿਆ ਬਾਈ? ਸਹੀ ਸਹੀ 15 ਕਿਲੋ।
15 ਕਿਲੋ ਸੀਗਾ ਜੀ।
ਬਹੁਤ ਵਧੀਆ, ਠੰਡੀ ਸੀਲ ਨੇ ਬੱਚੇ ਦੇ।
ਹਾਂਜੀ ਹਾਂਜੀ।
ਬਿਊਟੀ ਦਾ ਦੇਖੋ ਆਉਂਦੀ ਆਉਂਦੇ ਨੇ।
ਰੋਟੀ ਦਾ
ਉਰੇ ਮੇਲੇ ਤੇ ਆ ਕੇ ਪ੍ਰਬੰਧ ਕਿਵੇਂ
ਤੇ ਵੀ ਆਈ ਸੀਗੀ ਜੀ 6ਵੇਂ ਨੰਬਰ ਤੇ।
ਉਰੇ ਮੇਲੇ ਤੇ ਆ ਕੇ ਕਿਵੇਂ ਪ੍ਰਬੰਧ ਕਿਵੇਂ ਲੱਗਿਆ?
ਵਧੀਆ ਜੀ, ਵਧੀਆ।
ਬਹੁਤ ਵਧੀਆ, ਖੁਸ਼ੀ ਹੈ ਜਮਾ। ਜਿਉਂਦੇ ਵਸਦੇ ਰਹੋ ਬਾਈ।
ਪੂਰਾ ਹੋ ਜਾਣਾਗਾ
ਸਤਿ ਸ੍ਰੀ ਅਕਾਲ ਬਾਈ, ਹੋਰ ਠੀਕ ਠਾਕ ਆ?
ਇਹ ਲੈ ਵੀਰੇ।
ਕਿਵੇਂ ਮੇਲੇ ਤੇ ਆ ਕੇ ਚੰਗਾ ਲੱਗਿਆ ਬਾਈ?
ਹਾਂਜੀ, ਵਧੀਆ ਜੀ, ਵਧੀਆ।
ਵਧੀਆ, ਵੱਧ ਚੜ ਕੇ ਕੰਮ ਕਰੋ ਬਾਈ, ਬਹੁਤ ਕੁਛ ਹੈ ਇਹਦੇ ਵਿੱਚ।
ਪਰੇ ਨੂੰ ਕਰੀ।
ਹੈ ਬਾਈ, ਠੀਕ ਹੈ ਬਾਈ, ਵਧੀਆ।
ਹਾਂਜੀ ਬਾਈ, ਵਧੀਆ। ਹਾਂ, ਬਹੁਤ ਵਧੀਆ।
ਇਹ ਦੂਜੇ ਸੂਏ ਸੂਣਾ ਕਿ ਤੀਜੇ?
ਇਹ ਤੀਜੇ ਬਾਈ।
ਤੀਜੇ।
ਹਾਂ ਹਾਂ, ਵਧੀਆ ਬਾਈ।
ਵਧੀਆ ਦੁੱਧ ਦੀ ਮਾਲਕ ਨਾ। ਕਿੰਨਾ ਦੁੱਧ ਕੱਢਿਆ?
ਇਹ ਆਪਾਂ 20 ਕਿਲੋ ਕੱਢ ਕੇ ਲਿਆ ਸੀ, ਆਪਣੇ ਕੋਲੇ 16 17 ਤੇ ਚੱਲੀ ਗਈ।
ਠੀਕ ਆ।
ਹਾਂ, ਫਾਰਮ ਤੇ ਫਿਰ ਮੱਝਾਂ ਜ਼ਿਆਦਾ।
ਠੰਡੀ ਸੀਲ ਆ।
ਹਾਂ ਹਾਂ, ਠੰਡੀ ਸੀ।
ਇਹ ਮੱਝਾਂ ਦਾ ਕੰਮ ਕਾਰ ਕਿਵੇਂ ਆ?
ਬਹੁਤ ਵਧੀਆ ਬਾਈ।
ਬਹੁਤ ਵਧੀਆ।
ਹਾਂ ਬਾਈ, ਬਹੁਤ ਵਧੀਆ ਬਾਈ।
ਮੇਲਾ ਕਿਵੇਂ ਲੱਗਿਆ? ਜਿਉਂਦੇ ਵਸਦੇ ਰਹੋ ਬਾਈ, ਚੜ੍ਹਦੀ ਕਲਾ।
ਨਹੀਂ, ਪਤਾ ਨਹੀਂ ਬਈ ਯਾਰ।
ਕਿਹੜਾ ਪਿੰਡ ਆ ਵੀਰੂ?
अनमोल नरड़।
नरड मेरे गांव के नाम।
हाँ जी, बहुत बहुत बधाई हो आपको भाई साहब। अभी आपकी झोटी कौन सी पोजीशन पर रही है ये?
फर्स्ट आई है सर, ड्राई।
फर्स्ट पोजीशन पे आई है, ड्राइव।
और मटरोडा में भी ड्राई ब्यूटी फर्स्ट थी और पिछले हफ्ता रोहतक से KDFA से बाहर निकाली गई थी।
हाँ जी। अच्छा, तो भाई साहब,
हाँ जी। और इससे पहले दो बार मिल्क ब्यूटी चैंपियन रह चुकी है।
हाँ जी।
फर्स्ट लैक्टेशन 20 kg 200 ग्राम, सेकंड का 26 किलो 513 ग्राम HLU record है।
अच्छा। हाँ जी, मतलब आपकी झोटी मतलब लगातार कितनी बार चैंपियन रह चुकी है अभी?
जी। 5 मेलों में पार्टिसिपेट किया है, 4 में ऑलरेडी ऑल इंडिया चैंपियन रही है।
अभी कौन सी लैक्टेशन में है ये?
अभी सेकंड है, आगे थर्ड में बच्चा देगी।
थर्ड में। अभी कौन से बुल से प्रेग्नेंट है और ये?
मेरा अपना होम ब्रीड बुल तैयार है, 26.5 किलो लाइन का।
हाँ जी। हाँ जी।
उसका 4-5 पीढ़ियों का मदर और फादर दोनों साइड से रिकॉर्ड है, तो उससे डायरेक्ट क्रॉस है मेरे सारे पशु इसको छोड़ के।
हाँ, तो भाई साहब अभी ये सेकंड लैक्टेशन में कितना पीक पॉइंट तक दूध निकाला इसने?
27.5 प्लस।
27.5 प्लस।
जी सर।
बहुत बहुत बधाई आपको फिर से एक बार और भाई झोटी कवर कर दे भाई। अच्छी पोजीशन के भाई साहब ने झोटी तैयार कर रखी है, मतलब भाई जो कहीं आकर ना कमी नहीं है कहीं भी आंगली रखने खातर भाई। और।
जो लगातार चार बार चैंपियन रह चुकी है झोटी। फिर से भाई साहब को बहुत बहुत बधाई हो एक बार।
ਸੁਖਪਾਲ ਡੁਲਟ, ਬਹੁਤ ਬਹੁਤ ਧੰਨਵਾਦ ਹੈ। ਅਮਨ ਵਿਰਕ ਪਰਮ ਵਿਰਕ, ਉਹਨਾਂ ਦਾ ਵੀ ਸਪੈਸ਼ਲ ਧੰਨਵਾਦ ਕਰਦੇ ਤਾਂ ਹਰ ਸਾਲ ਜਿਹੜਾ ਆਪਣੀ ਸੰਸਥਾ ਨੂੰ
ਆ ਬਾਈ ਚੌਥੇ ਤੇ ਆਈ ਆ। ਦੇਖੋ ਬਾਈ, ਕਰੋ ਚੈੱਕ। ਟਰਾਈ ਚ ਬਾਈ ਇਹ ਚੌਥੇ ਨੰਬਰ ਤੇ ਆਈ ਆ ਝੋਟੀ।
ਬਹੁਤ ਬਹੁਤ ਧੰਨਵਾਦ।
ਬਹੁਤ ਚੰਗੀ ਝੋਟੀ ਆ ਬਾਈ।
ਦੂਜੇ ਭਰਾਵਾਂ ਦੇ ਵੀ ਅਨਾਉਂਸ ਕਰਾਂਗੇ ਜੀ।
ਕੱਦ ਕਾਠ ਬਹੁਤ ਆ ਝੋਟੀ ਦਾ।
ਤੇ ਬਾਕੀ ਧੰਨਵਾਦ ਆ ਸਾਰੇ ਵੀਰਾਂ ਦਾ।
ਬਹੁਤ ਠੰਡੀ ਸੀਲ ਝੋਟੀ ਆ ਵੀਰੇ।
ਥੋੜੇ ਤੋਂ ਥੋੜਾ ਬਹੁਤ।